ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਜੋ ਮੋਟਰਸਾਈਕਲ ਮਾਰਚ ਦਾ ਐਲਾਨ ਕੀਤਾ ਗਿਆ ਸੀਗਾ ਜੀ, ਉਹਦੇ ਤਹਿਤ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜੋ ਰੋਸ ਮਾਰਚ ਆ, ਉਹ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਤੋਂ ਸ਼ੁਰੂ ਕੀਤਾ ਜਾ ਰਿਹਾ।
ਹੌਸਲੇ ਨਾਲ, ਹੌਸਲੇ ਨਾਲ, ਹੌਸਲੇ ਨਾਲ, ਹੌਸਲੇ ਨਾਲ, ਹੌਸਲੇ ਨਾਲ। ਹਾਂਜੀ ਹਾਂਜੀ, ਹੌਸਲੇ ਨਾਲ, ਹੌਸਲੇ ਨਾਲ,
ਔਰ ਵੇਖ ਸਕਦੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ, ਬਜ਼ੁਰਗ ਸਭ ਵੱਡੀ ਗਿਣਤੀ ਦੇ ਮੋਟਰਸਾਈਕਲਾਂ ਦੇ ਉੱਤੇ ਸਵਾਰ ਹੋ ਗਏ।
ਹੌਸਲੇ ਨਾਲ, ਹੌਸਲੇ ਨਾਲ।
ਦੂਰ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਕੈਮਰੇ ਦੀ,
ਤੇਲ ਸਾਹਿਬ ਬਹਿ ਜਾ ਕਿਤੇ ਗੱਡੀ ਕਿਸੇ 'ਚ ਜਾਂ ਇੱਥੇ ਬਹਿ ਜਾ ਅਗਲੇ ਬੰਨੇ।
ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਮੌਜੂਦ ਨੇ।
ਆ ਜਾ, ਆ ਜਾ ਭੱਜ ਕੇ।
ਸੋ ਭਾਈ ਇਹ ਮਾਰਚ ਜਿਹੜਾ ਸ਼ੁਰੂ ਹੋਇਆ, ਇੱਥੋਂ ਕੁਛ ਇੱਕ ਮੋਟਰਸਾਈਕਲ ਜਿਹੜੇ ਆ ਉਹ ਸ਼ੁਰੂ ਹੋ ਰਹੇ ਆ। ਹੁਣ ਇੱਥੋਂ ਸ਼ੁਰੂ ਹੋ ਕੇ ਜਿਵੇਂ ਜੰਡਿਆਲਾ ਦੇ ਕਰੀਬ ਜੋ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਨੇ ਜਿਹੜੇ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਹੈ ਜੰਡਿਆਲੇ ਵਾਲੀ ਸਾਈਡ ਦੇ, ਉਹਨਾਂ ਦੇ ਵਿੱਚ
ਹਾਂ, ਚੱਲ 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 ਚੱਲ। ਹਾਂ, ਇੱਕ ਦੂਜੇ ਨੂੰ ਕੱਟਣਾ ਨਹੀਂ, ਕੱਟਣਾ ਨਹੀਂ। ਜਿੱਥੇ ਜਿੱਥੇ ਖਿਲਾਰਿਆ ਜਾਂਦਾ ਉੱਥੇ ਤੇ ਖਲੋਈ ਜਾਣਾ।
ਨਵਾਂਕੋਟ, ਇਹ ਚਾਰ ਪਿੰਡ ਜਿਹੜੇ ਆ ਇਹ ਕਵਰ ਕੀਤੇ।
ਬੇਨਤੀ ਇਹ ਆ ਕਿ ਜਿੱਥੇ ਐਵੇਂ ਲੈ ਕੇ ਉਹਨਾਂ ਨੂੰ ਕਿਹੜੇ ਨੇ ਮੋਟਰਸਾਈਕਲ ਖਲੋ ਕੇ ਆਪੇ ਖਲੋਈ ਜਾਣਾ, ਭਾਵੇਂ 5 ਕਿਲੋਮੀਟਰ ਲੱਗ ਜੇ। ਆਹ ਮਸ਼ੱਕਤ ਕਰਨੀ ਪੈਣੀ ਆ।
ਹਾਂਜੀ, ਜਿਵੇਂ ਤੁਸੀਂ ਵੇਖ ਸਕਦੇ ਗਿਣਤੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੋਟਰਸਾਈਕਲ ਇੱਥੋਂ ਸਟਾਰਟ ਹੋਏ ਨੇ।
ਇਹ ਲੰਮਾ ਰੂਟ ਆ, ਉਹਦੇ ਨਾਲੋਂ ਅੱਜ ਜਦੋਂ ਸ਼ੁਰੂਆਤ ਹੋ ਰਹੇ ਆ, ਮੋਟਰਸਾਈਕਲ ਪਤਾ ਹੀ ਨਹੀਂ ਕਿੰਨੇ ਲੰਮੇ ਲੱਗ ਜਾਣੇ ਆ।
ਸੋ ਇਹਨੂੰ ਕਾਫਲਾ ਬਣਾ ਕੇ ਅਸੀਂ ਇੱਕ ਵਾਰੀ ਇੱਥੋਂ ਚੱਲਾਂਗੇ।
ਇਹ ਕਿਤੇ ਵੀ ਕਾਲ ਨਹੀਂ ਪੈਣਾ, ਹੌਲੀ ਹੌਲੀ ਇਹ ਮਸ਼ੱਕਤ ਝੱਲ ਕੇ ਹੀ ਚੱਲਣਾ ਪੈਣਾ ਵਾ।
ਇਸ ਤੋਂ ਅਗਲਾ ਕਾਫਲਾ ਜਿਹੜਾ ਸਾਨੂੰ ਹਜ਼ਾਰਾਂ ਮੋਟਰਸਾਈਕਲਾਂ ਦਾ ਕਾਫਲਾ ਕੁਛ ਇੱਕ ਜ਼ੋਨ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਉੱਤੇ ਇਕੱਠੇ ਹੋਏ ਹੋਏ ਨੇ ਔਰ ਉਸ ਤੋਂ ਅਗਲੇ ਬੰਨੇ ਜੋ ਬਾਕੀ ਦੇ ਜ਼ੋਨ ਨੇ, ਅਗਲਾ ਕਾਫਲਾ ਇਹਨੂੰ ਕੋਈ ਲਗਭਗ 2 ਤੋਂ 3 ਹਜ਼ਾਰ ਮੋਟਰਸਾਈਕਲ ਦਾ ਕਾਫਲਾ ਸਾਨੂੰ ਜੋ ਹੈਗਾ ਮਿਲਣ ਜਾ ਰਿਹਾ ਸ਼ਾਮ ਸਿੰਘ ਅਟਾਰੀ ਚੌਂਕ ਤੇ, ਗੋਲਡਨ ਗੇਟ ਤੇ, ਔਰ ਤਿੰਨ ਜਗ੍ਹਾ ਦੇ ਉੱਤੇ ਇਹ ਕਾਫਲੇ ਜਿਹੜੇ ਇਕੱਠੇ ਕੀਤੇ ਗਏ ਸੀਗੇ।
ਠੀਕ ਹੈ ਜੀ? ਹਾਂਜੀ, ਹਾਂ, ਬਹਿ ਜਾਓ ਤੁਸੀਂ ਗੱਡੀ 'ਚ ਬਹਿ ਜਾਓ। ਹਾਂ, ਹੁਣ ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ।
ਔਰ ਇਸ ਤੋਂ ਅੱਗੇ ਜੋ ਦੂਸਰੀ ਸਾਈਡ ਤੇ ਰਮਦਾਸ ਅਗਲੇ ਬੰਨੇ ਪਿੰਡ ਨੇ ਕੋਟਲਾ ਡੂਮ ਤੋਂ ਸ਼ੁਰੂ ਹੋ ਗਏ, ਝੰਜੋਟੀ ਵੱਲ ਦੀ ਘੁੰਮਦੇ ਹੋਏ
ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾ ਕੇ ਰਹਾਂਗੇ। ਹਾਂ, ਥੋੜਾ ਜਿਹੀ ਗੱਡੀ ਤੋਰੋ, ਫਿਰ ਥੋੜੀ ਜਿਹੀ ਗੱਡੀ ਤੋਰ ਕੇ ਖਿਲਾ ਦਿਓ। ਭਗਵੰਤ ਮਾਨ, ਥੋੜੀ ਜਿਹੀ ਗੱਡੀ ਤੋਰੋ।
ਜੋ ਇੱਥੋਂ ਅਗਲੇ ਬੰਨੇ
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਪਿੰਡ ਬਲ ਸਚੰਦਰ ਉੱਥੋਂ ਤੱਕ ਆਣ ਕੇ ਜਿਹੜਾ ਕਾਫਲਾ ਆਇਆ ਇਹ ਆਪਣਾ ਆਣ ਕੇ ਸਮਾਪਤੀ ਹੋਊਗੀ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਸੋ ਭਾਈ ਵੇਖ ਸਕਦੇ ਹੁਣ ਤੁਸੀਂ ਵੇਖੋਗੇ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ, ਬਜ਼ੁਰਗ
ਲੈਂਡ ਪੂਲਿੰਗ ਨੀਤੀ ਰੱਦ ਲੈਂਡ ਪੂਲਿੰਗ ਨੀਤੀ ਰੱਦ ਕਰਵਾ ਕੇ ਰਹਾਂਗੇ।
ਮੋਟਰਸਾਈਕਲਾਂ ਤੇ ਸਵਾਰ ਹੋ ਗਏ।
ਲੈਂਡ ਪੂਲਿੰਗ, ਰੁਕ ਜਾਓ, ਰੁਕ ਜਾਓ ਵੀਰ ਮੇਰਾ, ਰੁਕ ਜਾਓ।
ਮੈਨੂੰ ਲਾ ਦਿਓ, ਮੈਂ ਮਗਰ।
ਚਲੋ ਆਵੋ।
ਹੁਣ ਇੱਥੋਂ ਚਾਰ ਪਿੰਡਾਂ ਨੂੰ ਕਵਰ ਕਰਦੇ ਹੋਏ
ਲੈਂਡ ਪੂਲਿੰਗ ਨੀਤੀ ਰੱਦ ਕਰੋ। ਚਲੋ ਜੀ, ਚਲੋ ਚਲੋ ਵੀਰ ਮੇਰੇ, ਹੌਲੀ ਹੌਲੀ ਚਲੋ, ਚਲੋ ਜੀ, ਬਿਲਕੁਲ ਸਲੋ ਚਲੋ ਭਾਈ। ਟ੍ਰੈਫਿਕ ਬਹੁਤ ਤੇਜ਼ ਆ, ਕਿਸੇ ਨੇ ਵੀ ਸਿੱਧਾ ਮੋਟਰਸਾਈਕਲ ਰੋਡ ਦੇ ਉੱਤੇ ਨਹੀਂ ਚੜ੍ਹਨਾ।
ਸੀਆਈਡੀ ਵਾਲੇ ਉਹ ਬੋਲੋ ਬੋਲੋ, ਸੀਆਈਡੀ ਵਾਲਿਆਂ ਨੂੰ ਬੋਲੋ ਟ੍ਰੈਫਿਕ ਰੁਕਵਾ ਦਿਓ ਇਧਰੋਂ।
ਆ ਸੀਆਈਡੀ ਵਾਲੇ ਭਾਈ, 2 ਮਿੰਟ ਟ੍ਰੈਫਿਕ ਰੋਕ ਲਓ, ਟ੍ਰੈਫਿਕ ਰੋਕ ਕੇ ਸਾਡਾ ਜਿਹੜਾ ਕਾਫਲਾ ਯੂ ਟਰਨ ਕਰਨ ਦਿਓ।
ਲੈਂਡ ਪੂਲਿੰਗ ਨੀਤੀ ਰੱਦ ਕਰੋ।
ਵੇਖ ਸਕਦੇ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ।
ਲੈਂਡ ਪੂਲਿੰਗ ਨੀਤੀ ਰੱਦ ਕਰੋ। ਰੋਡ ਦੇ ਆਸ ਪਾਸੇ ਲਾਓ ਭਾਈ ਮੋਟਰਸਾਈਕਲ, ਰੋਡ ਦੇ ਉੱਧਰ ਲਾਓ ਸਾਰੇ ਹੀ ਐਸ ਬੰਨੇ।
ਸਲੋ ਜਾਣ ਦੋ ਵੀਰ ਮੇਲਾ ਲੈ।
ਲੈਂਡ ਪੂਲਿੰਗ ਨੀਤੀ ਰੱਦ ਕਰੋ। ਲੈਂਡ ਪੂਲਿੰਗ ਨੀਤੀ ਰੱਦ ਕਰਵਾ ਕੇ ਰਹਾਂਗੇ।
ਵੇਖ ਸਕਦੇ ਤੁਸੀਂ ਜਿੱਥੋਂ ਤੱਕ ਭਾਈ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਭਾਈ ਲੋਕ ਕਿਹੜੇ ਤਰੀਕੇ ਦੇ ਨਾਲ ਇਸ ਨੀਤੀ ਦੇ ਖਿਲਾਫ ਨੇ।
ਲੈਂਡ ਪੂਲਿੰਗ ਨੀਤੀ ਰੱਦ ਕਰਵਾ ਕੇ ਰਹਾਂਗੇ। ਬਿਲਕੁਲ ਸਲੋ ਭਾਈ, ਸਲੋ।
ਸੋ ਇਹ ਚੀਜ਼ ਨੂੰ ਲੋਕ ਭਾਵਨਾ ਨੂੰ ਸਮਝਦੇ ਹੋਏ ਜੋ ਲੈਂਡ ਪੂਲਿੰਗ ਨੀਤੀ ਆ ਉਹਨੂੰ ਵਾਪਸ ਲੈਣਾ ਚਾਹੀਦਾ, ਔਰ ਨਹੀਂ ਤੇ ਆਉਂਦੇ ਦਿਨਾਂ ਦੇ ਵਿੱਚ ਆ ਜੋ ਅੱਜ ਕਾਫਲੇ ਮੋਟਰਸਾਈਕਲਾਂ ਦੇ ਆ, ਇਹ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਕਾਫਲੇ ਆ ਇਹ ਟਰੈਕਟਰਾਂ ਟਰਾਲੀਆਂ ਦੇ ਵੀ ਬਣ ਸਕਦੇ ਆ।
ਹਾਂਜੀ, ਚਲੋ ਜੀ, ਚਲੋ ਵੀਰ ਮੇਰੇ, ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਸੋ ਭਾਈ ਭਗਵੰਤ ਮਾਨ ਸਰਕਾਰ ਇਸ ਚੀਜ਼ ਨੂੰ ਨੋਟ ਕਰੇ, ਲੋਕਾਂ ਦੇ ਵਿੱਚ ਕਿਹੜੇ ਤਰੀਕੇ ਨਾਲ ਗੁੱਸਾ ਆ ਵੱਡੀ ਗਿਣਤੀ ਦੇ ਵਿੱਚ।
ਭਗਵੰਤ ਮਾਨ ਕੇਜਰੀਵਾਲ ਮੁਰਦਾਬਾਦ।
ਇਹ ਸਿਰਫ ਅੰਮ੍ਰਿਤਸਰ ਦਾ ਪਹਿਲਾ ਕਾਫਲਾ ਆ।
ਲੈਂਡ ਪੂਲਿੰਗ ਵਰਗੀਆਂ ਨੀਤੀਆਂ ਲਿਆਉਣ ਵਾਲੀ ਸਰਕਾਰ ਦਾ ਦੇਣਾ ਹੀ ਵਰਕਾ।
ਇਸੇ ਤਰੀਕੇ ਦੇ ਨਾਲ ਜਿਹੜਾ ਅਗਲੇ ਬੰਨਿਓ ਤਿੰਨ ਕਾਫਲੇ ਦੇ ਵਿੱਚ ਇਹ ਜਿਹੜਾ ਹੈਗਾ ਆ ਕਾਫਲਾ ਅੱਗੇ ਵਧੂਗਾ।
ਲੈਂਡ ਪੂਲਿੰਗ ਵਰਗੀਆਂ ਨੀਤੀਆਂ ਲਿਆਉਣ ਵਾਲੀ ਸਰਕਾਰ ਦਾ ਦੇਣਾ ਹੀ ਵਰਕਾ।
ਜੰਡਿਆਲਾ ਤੋਂ ਇੱਕ ਕਾਫਲਾ ਸ਼ੁਰੂ ਹੋਊਗਾ, ਇੱਕ ਗੋਲਡਨ ਗੇਟ ਤੋਂ ਸ਼ੁਰੂ ਹੋਊਗਾ, ਇੱਕ ਕਾਫਲਾ ਸਾਨੂੰ ਜੋ ਇੰਡੀਆ ਗੇਟ ਜਿਹਨੂੰ ਬੋਲਦੇ ਆ,
ਸਰਕਾਰਾਂ ਕਰਦੀਆਂ ਕੀ ਗੋਰਾ ਖੋਰੀ ਚੱਕ ਦਿਆਂਗੇ।
ਸ਼ਾਮ ਸਿੰਘ ਅਟਾਰੀ ਚੌਂਕ, ਉੱਥੋਂ ਜਾ ਕੇ ਸਾਡੇ ਨਾਲ ਤੀਜਾ ਕਾਫਲਾ ਰਲੂਗਾ।
ਸਰਕਾਰਾਂ ਝੋਕ
ਸੋ ਭਾਈ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ ਕਾਫਲੇ ਦੇ ਵਿੱਚ ਮੌਜੂਦ।
ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਾਉਣ ਵਾਲੀ ਸਰਕਾਰ ਮੁਰਦਾਬਾਦ।
ਉਹਨੂੰ ਕਹੇ ਸਲੋ, ਉਹ ਇਧਰੋਂ ਵੀ ਕਹੋ ਸਲੋ ਚੱਲੇ ਮਾੜਾ ਜਿਹਾ, ਇੰਨਾ ਹਨੇਰੀ ਆਈ ਆ ਕਿਤੇ,
ਹੌਲੀ ਚੱਲ ਵੀਰ ਮੇਰੇ, ਹੌਲੀ ਡਰਾਈਵਰ ਆ ਗੱਡੀ ਵਾਲਾ ਭਾਈ, ਸਲੋ ਚੱਲੋ ਮੇਰੇ ਵੀਰ।
ਉਹਨੂੰ ਰਸਤੇ ਦਾ ਪਤਾ ਆ।
ਉਹ ਤੇ ਜਰਮਨਜੀਤ ਗਾੜੀ ਆ, ਜਰਮਨਜੀਤ ਅੱਗੇ ਮੋਟਰਸਾਈਕਲ ਤੇ ਆ।
ਹਾਂ ਕਹ ਸਲੋ ਚਲੋ, ਅੱਗੇ ਨਾ ਕੱਢੋ ਇੱਕ ਦੂਜੇ ਤੋਂ, ਪਿੱਛੇ ਜਿੱਥੇ ਹੈਗੇ ਉੱਥੇ ਬੈਠੇ ਤੁਰੇ ਆਈਏ।
ਆਪਣੇ ਆ ਗੱਡੀ ਦੇ ਡਰਾਈਵਰ ਨੂੰ ਬੇਨਤੀ ਆ ਭਾਈ, ਅੱਗੇ ਮੋਟਰਸਾਈਕਲ ਜਾ ਰਿਹਾ ਆਪਣਾ ਜਥੇਬੰਦੀ ਦਾ, ਉਹਦੇ ਪਿੱਛੇ ਜਿਹੜੀ ਸਪੀਡ ਨਾਲ ਹੈ। ਜਰਮਨਜੀਤ,
ਸਲੋ ਚਲੋ, ਉਹਨੂੰ ਕਹੇ,
ਜਰਮਨਜੀਤ
ਉਹਨੂੰ ਨਹੀਂ ਸੁਣਨੀ,
ਭਾਈ, ਮੋਟਰਸਾਈਕਲ ਥੋੜਾ ਸਲੋ ਕਰਕੇ ਗੱਡੀ ਨੂੰ ਨਾਲ ਲੈ ਕੇ ਚੱਲ।
ਉਹਨੂੰ ਨਹੀਂ ਸੁਣਨੀ ਆਵਾਜ਼ ਉੱਥੇ। ਸੋ ਭਾਈ ਵੇਖ ਸਕਦੇ ਤੁਸੀਂ ਕਿਲੋਮੀਟਰਾਂ ਦੇ ਵਿੱਚ ਇਹ ਕਾਫਲਾ
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ ਹੈਗਾ ਆ ਇਹ ਮੋਰਚਾ, ਇਹ ਅੱਜ ਦਾ ਰੋਸ ਮਾਰਚ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਉਹ ਜਾਰੀ ਆ।
ਕਿਸਾਨਾਂ ਦੀਆਂ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਨਹੀਂ ਕਰਨ ਦਿਆਂਗੇ।
ਵੇਖ ਸਕਦੇ
ਕਿਸਾਨਾਂ ਦੀਆਂ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਨਹੀਂ ਕਰਨ ਦਿਆਂਗੇ।
ਭਾਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ।